ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਪਸ਼ੂ ਪਾਲਕ ਬਰਨਾਲਾ। ਤੇ ਅੱਜ ਦੀ ਵੀਡੀਓ ਤੁਹਾਨੂੰ ਆਪਾਂ ਸੂਣ ਵਾਲੀ ਮੱਝ ਦਿਖਾਉਣ ਲੱਗੇ ਆਂਗੇ। ਠੀਕ ਆ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਪਹਿਲਾਂ ਆਪਣਾ।
ਨਾਮ ਹਰਪ੍ਰੀਤ ਸਿੰਘ ਜੀ, ਪਿੰਡ ਖੀਵਾ ਦਿਆਲੂਵਾਲਾ, ਜ਼ਿਲ੍ਹਾ ਮਾਨਸਾ।
ਇਹ ਪਿੰਡ ਬਾਈ ਕਿੱਥੇ ਰਹਿ ਜਾਂਦਾ?
ਇਹ ਧਨੌਲਿਆ ਮੰਡੀ ਲਵੇ ਆ ਜੀ, ਧਨੌਲਾ ਰੋਡ ਭੀਖੀ ਨੂੰ ਜਾਂਦਾ ਜਿਹੜਾ ਉਹਦੇ ਆ।
ਠੀਕ ਹੈ ਜੀ। ਤੇ ਆਪਣੇ ਲਵੇ ਗੱਬਣ ਮੱਝ ਵਿਕਾਊ ਆ ਜੀ ਆਹ?
ਹਾਂ, ਇਹ ਹਫਤਾ ਰਹਿੰਦਾ ਇਹਦਾ ਸੂਣ ਦਾ, ਤੀਜਾ ਸੂਆ ਸੂਗੀ।
ਠੀਕ, ਤੀਜਾ ਸੂਆ ਸੂਗੀ।
ਹਾਂ, ਪਹਿਲਾਂ ਦੋ ਸੂਏ ਆਪਾਂ ਨੇ ਚੋਈ ਆ ਇਹ।
ਤੋਰ ਕੇ ਦਿਖਾਉਂਗੀ?
ਹਾਂ, ਤੋਰ ਕੇ ਦਿਖਾ ਦਵਾਂ।
ਤੋਰ ਕੇ ਦਿਖਾ ਦਿਓ ਜੀ, ਬਾਕੀ ਗੱਲਬਾਤ ਬਾਅਦ ਚ ਕਰਦੇ ਆਂ। ਚੈੱਕ ਕਰ ਸਕਦੇ ਹੋ ਵੀ ਮੱਝ ਪੂਰੀ ਵਧੀਆ, ਵੱਡੀ ਹਾਥੀ ਦੇ ਬੱਚੇ ਵਰਗੀ ਮੱਝ ਆ, ਛੋਟੀ ਮੋਟੀ ਨਹੀਂ ਹੈਗੀ, ਵਧੀਆ ਰਾਜੀ ਸਮੀ ਪਲੀ ਆ।
ਉਧਰ ਤੱਕ
ਤੇ ਇੱਧਰ ਤੋਰਾ ਵਗੈਰਾ ਦਿਖਾਉਣੇ ਆ ਤੁਹਾਨੂੰ। ਇੱਥੇ ਹੀ ਰੋਕ ਲਾ ਬਈ।
ਨੀਵਾਂ ਰੱਖ
ਤੇ ਆ ਚੈੱਕ ਕਰ ਸਕਦੇ ਹੋ ਵੀ ਥਾਂ ਲੇਵਾ ਪੂਰਾ ਵਧੀਆ ਵਧੀਆ, ਆਰਡਰ ਤੇ ਨਾੜਾ ਵਗੈਰਾ ਲੱਗੀਆਂ ਨੇ। ਲੈ ਚੱਲ ਉੱਥੇ ਲੈ ਚੱਲ। ਆ ਚੈੱਕ ਕਰ ਸਕਦੇ ਹੋ ਆਰਡਰ ਤੁਸੀਂ, ਬੰਨ ਦੇ ਉੱਥੇ। ਪੂਰੀ ਵੱਡੀ ਮੱਝ ਹੈਗੀ। ਦੇਖੋ ਇਹ ਖੜ ਗਈ ਬਈ, ਠੰਡੀ ਸੀਲ ਆ ਵਧੀਆ ਹਨਾ,
ਜਮਾ ਜਮਾ ਬਾਈ, ਇਹ ਤਾਂ ਕਰਦੀ ਆ ਆਪਣੀ ਪਲੂਣ ਝੋਟੀ ਲਈ ਤੀ ਫਤਿਹਾਬਾਦ ਤੋਂ, ਉਦੋਂ ਬਾਅਦ ਦੋ ਸੂਏ ਆਪਣੇ ਲਵੇ ਸੂਪੀ, ਤੀਜਾ ਸੂਆ ਸੂਗੀ ਹੁਣ।
ਕਰਦੀ ਹੈ ਇਹ। ਹਾਂਜੀ, ਤੀਜਾ ਸੂਆ ਸੂਗੀ ਇਹ।
ਹਾਂ, ਦੁੱਧ ਦਿੱਤਾ ਇਹਨੇ ਪਹਿਲੇ ਸੂਏ ਨੇ ਪੰਦਰਾਂ ਲੀਟਰ ਦੁੱਧ ਦਿੱਤਾ, ਅਗਲੇ ਸੂਏ ਨੇ ਅਠਾਰਾਂ ਉੱਨੀ ਵੀਹ, ਅਠਾਰਾਂ ਉੱਨੀ ਵੀਹ, ਅਠਾਰਾਂ ਉੱਨੀ।
ਤੇ ਕਿਹੜਾ ਠੀਕ ਆ ਵੀ ਅਠਾਰਾਂ ਤੋਂ ਵੀਹ ਦੇ ਵਿਚਾਲੇ ਰਹੀ ਆ।
ਹਾਂ, ਅਠਾਰਾਂ ਤੇ ਵੀਹ ਦੀ, ਅਠਾਰਾਂ ਉੱਨੀ ਦੀ ਤਾਂ ਆਪਾਂ ਗਾਰੰਟੀ ਵੀ ਦੇ ਦਾਂਗੇ। ਅਠਾਰਾਂ ਲੀਟਰ ਦੀ।
ਕਿੰਨੇ ਦਿਨ ਬਾਕੀ ਆ ਬਈ ਇਹਦੇ ਹੁਣ?
ਹਫਤਾ ਰਹਿੰਦਾ ਜੀ ਸੂਣ ਦਾ,
ਹਫ਼ਤਾ ਰਹਿਣਾ ਹੈ। ਤੇ ਆਰਡਰ ਵਗੈਰਾ ਵਧੀਆ ਬਈ, ਹਜੇ ਤਾਂ ਲਊਗੀ ਦਿਨ ਹਨਾ।
ਹਫਤਾ ਰਹਿੰਦਾ ਜੀ ਸੂਣ ਦਾ।
ਹਾਂ,
ਲੇਵਾ ਜਮਾ ਇੱਥੇ ਤੱਕ ਭਰਦੀ ਹੈ ਪੂਰਾ ਜਮਾ।
ਸੂਲ ਤੱਕ ਲੇਵਾ ਲਾ ਆਂਦੀ ਆ ਵਧੀਆ,
ਜਿਹਨੇ ਦੋ ਮਈਆਂ ਰੱਖਣੀਆਂ ਨੇ ਇੱਕ ਰੱਖ ਲੇ, ਜਿਹਨੇ ਘਰੇ ਰੱਖਣੀ ਹੈ।
ਹੁਣ ਇੱਕ ਬਹੁਤ ਹੈ।
ਹਾਂ, ਉਹਨੇ ਇੱਕ ਰੱਖ ਸਕਦਾ।
ਤੇ ਤੀਜਾ ਸੂਆ ਸੂਗੀ ਹੈ ਬਈ ਇਹ।
ਹਾਂ, ਤੀਜਾ ਸੂਆ।
ਤੇ ਆ ਇਹਦੇ ਦੂਜੇ ਸੂਏ ਦੀ ਝੋਟੀ ਆ,
ਇਹ ਪਹਿਲੇ ਸੂਏ ਦੀ ਝੋਟੀ ਆਈ ਹੈ, ਉਹ ਜਿਹੜਾ ਪਿਛਲਾ ਸੂਆ ਉਹ ਉਹਦੀ।
ਆ ਦੂਜੇ ਦੀ ਆ, ਆ ਦੂਜੇ ਸੂਏ ਦੀ ਝੋਟੀ ਆ ਬਈ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ,
ਤੇ ਆ ਪਹਿਲੇ ਸੂਏ ਦੀ ਝੋਟੀ ਆ।
ਆਹ ਪਹਿਲੇ ਸੂਏ।
ਤੇ ਵਧੀਆ ਵੱਡੀ ਮੱਝ ਹੈਗੀ, ਥਾਂ ਲੇਵਾ ਪੂਰਾ, ਹਫਤਾ ਰਹਿੰਦਾ।
ਥਾਂ ਲਈ ਬਾਅਦ ਦਿਖਾ ਦੇ, ਹਫ਼ਤਾ ਰਹਿੰਦਾ ਹਜੇ ਸੂਣ ਦਾ। ਜੇ ਜੇ ਉਰੇ ਵੀ ਨਾ ਵਿਕੀ ਫਿਰ ਆਪਾਂ ਗਿਆਰਾਂ ਤੇ ਧਨੌਲੇ ਪਾਵਾਂਗੇ ਇਹ, ਉਹਦੇ ਨੂੰ ਸੂਪੂ ਜੀ ਇਹ ਗਿਆਰਾਂ ਦੀ ਮੰਡੀ ਧਨੌਲਾ।
ਠੀਕ ਆ, ਫਿਰ ਗਿਆਰਾਂ ਤੇ। ਅੱਜ ਦਾ ਰੇਟ ਕੀ ਆ ਬਈ ਇਹਦਾ?
ਅੱਜ ਦਾ ਰੇਟ ਬਾਈ ਢਾਈ ਲੱਖ ਰੁਪਇਆ ਮੰਗਦੇ।
ਢਾਈ ਲੱਖ।
ਹਾਂ,
ਠੀਕ ਆ ਜੀ। ਤੇ ਅੱਜ ਦਾ ਰੇਟ
ਜਾਇਜ਼ ਜਾਇਜ਼ ਮੁੱਲ ਹੀ ਆ, ਲੋਕ ਸੱਤ ਸੱਤ ਅੱਠ ਅੱਠ ਲੱਖ ਵੀ ਮੰਗੀ ਜਾਂਦੇ ਨੇ, ਪਰ ਆਪਣਾ ਮੁੱਲ ਜਮਾਂ ਜਾਇਜ਼ ਹੀ ਹੈ ਵੀ ਢਾਈ ਲੱਖ ਰੁਪਏ ਦੀ ਮੈਂ ਦੇ ਦਾਂਗਾ।
ਹਾਂ ਮੁੱਲ ਬਈ ਜਾਇਜ਼ ਆ, ਊਂ ਤਾਂ ਏਡੇ ਸਾਢੇ ਤਿੰਨ ਲੱਖ ਚਾਰ ਲੱਖ ਮੰਗੀ ਜਾਂਦੇ ਰਹਿੰਦੇ ਨੇ। ਤੇ ਬਾਕੀ ਹੁਣ ਰੁੱਤ ਕਸੂਤੀ ਆ, ਪਸ਼ੂ ਮਿਲਦਾ ਨਹੀਂ ਸੱਜਰ ਦਾ।
ਹਾਂ, ਜਿਹਨੇ ਦੋ ਰੱਖਣੀਆਂ ਨੇ ਇੱਕ ਮੈਂ ਰੱਖ ਲੇ ਬਾਈ ਯਾਰ, ਇੱਕ ਹੀ ਘਰ ਪੂਰਾ ਕਰੀ ਜਾਊ।
ਹਾਂ ਬਾਕੀ ਅਠਾਰਾਂ ਅਠਾਰਾਂ ਕਿਲੋ ਦੀ ਗਾਰੰਟੀ ਦੇ ਦੋਗੇ ਬਈ? ਕੱਢਿਆ ਤਾਂ ਇਹਨੇ ਵੱਧ ਹੀ ਆ, ਅਠਾਰਾਂ ਕਿਲੋ ਦੀ ਗਾਰੰਟੀ।
ਹਾਂ, ਅਠਾਰਾਂ ਦੀ ਓਟ ਤੇ ਲੈ ਲਈ। ਆਪਾਂ ਜਿਹੜਾ ਚੋਇਆ ਉਹ ਦੱਸਿਆ, ਐ ਨਹੀਂ ਹੈਗਾ ਲੋਕਾਂ ਵਾਲਾ ਵੀ ਵੀਹ ਜਾਂ ਪੱਚੀ ਜਾਂ ਚੌਵੀ, ਉਹ ਗੱਲ ਨਹੀਂ ਹੈਗੀ। ਜਿਹੜਾ ਚੋਇਆ ਆਪਾਂ ਅਠਾਰਾਂ ਤੋਂ ਉੱਨੀ ਵੀਹ, ਅਠਾਰਾਂ ਉੱਨੀ ਵੀਹ ਇਹ ਚੋਇਆ।
ਠੀਕ ਹੈ ਜੀ। ਤੇ ਵੀ ਸੂ ਕੇ ਰੇਟ ਇਹਦਾ ਅੱਡ ਹੋਊਗਾ ਜੀ ਜਿਵੇਂ?
ਕੋਈ ਗੱਲ ਨਹੀਂ ਬਾਈ, ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਚੌਦਾਂ ਦੋ ਸੌ ਪਚਾਨਵੇਂ, ਪਚਾਨਵੇਂ ਜ਼ੀਰੋ ਚੌਦਾਂ ਚੌਦਾਂ ਦੋ ਸੌ ਪਚਾਨਵੇਂ।
ਮੋਬਾਈਲ ਨੰਬਰ ਬੋਲ ਦਿਓ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਚੌਦਾਂ ਦੋ ਸੌ ਪਚਾਨਵੇਂ। ਤੇ ਆਹ ਮੋਬਾਈਲ ਨੰਬਰ ਆ ਬਾਈ ਦਾ। ਤੇ ਆਹ ਦੇਖ ਸਕਦੇ ਹੋ ਫੇਸ ਵਗੈਰਾ ਤੁਸੀਂ। ਐਂ ਤਾਂ ਪਸ਼ੂ ਮਾੜਾ ਜਿਹਾ ਡਰ ਹੀ ਜਾਂਦਾ।
ਜਮਾ ਇਹ ਤਾਂ ਠੰਡੀ ਸੀਲ ਹੈ, ਬੁੜੀਆਂ ਚੋਲਣ ਬੰਦਾ ਚੋਲੇ, ਕੋਈ ਚੱਕਰ ਨਹੀਂ ਬਾਈ ਯਾਰ।
ਹਾਂ ਬਾਈ ਨੇ ਬੰਨੀ ਵੀ ਨਹੀਂ, ਦੇਖੋ ਹੂੰ ਬੰਨੀ ਵੀ ਨਹੀਂ ਬਾਈ ਨੇ, ਐਂ ਖੜਾ ਰੱਖੀ ਆ, ਘਰ ਦੀ ਮੱਝ ਹੈਗੀ। ਬਾਕੀ ਤੁਸੀਂ ਹੋਰ ਕੋਈ ਜਾਣਕਾਰੀ ਆ ਰੇਟ ਵਗੈਰਾ ਦਾ ਕੋਈ ਉਹ ਉਹ ਫੋਨ ਤੇ ਕਰ ਸਕਦੇ ਹੋ।
ਹਾਂ, ਕੋਈ ਗੱਲ ਨਹੀਂ, ਫੋਨ ਤੇ ਹੋ ਜੂ।
ਧੰਨਵਾਦ ਜੀ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ।